ਜੈ ਭੀਮ, ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ, ਪਿੰਡ ਨਰਾਂਕੇ ਸਿਆਲ। ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਸਐਸਸੀ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਸਐਸਸੀ, ਸਮੂਹ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਸਮੂਹ ਪ੍ਰਿੰਸੀਪਲ ਸਕੂਲ ਮੁਖੀ, ਪੰਜਾਬ ਰਾਜ। ਮੀਮੋ ਨੰਬਰ ਤਿਰਾਸੀ ਇਕੱਤੀ ਚੌਂਤੀ ਦੋ ਹਜ਼ਾਰ ਪੱਚੀ ਇੱਕ ਸੌ ਛੇ, ਮਿਤੀ ਐਸ ਐਸ ਨਗਰ ਚੌਵੀ ਤਿੰਨ ਦੋ ਹਜ਼ਾਰ ਪੱਚੀ। ਹਵਾਲਾ: ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ ਸੱਤ ਸ਼ਾਖਾ ਦੇ ਪੱਤਰ ਨੂੰ ਸੱਤਰ ਦਸ ਸੋਲਾਂ ਦੋ ਹਜ਼ਾਰ ਤਿੰਨ ਮਿਤੀ ਸ ਮਿਤੀ ਦੋ ਹਜ਼ਾਰ ਪੱਚੀ ਇੱਕੀ ਤਿੰਨ ਦੋ ਹਜ਼ਾਰ ਪੱਚੀ ਸੰਬੰਧੀ ਉਪਰੋਕਤ ਦੇ ਵਿਸ਼ੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌ ਦੀ ਧਾਰਾ ਬਾਰਾਂ ਇੱਕ ਸੀ ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸੰਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਦਿੱਤੀ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਾਰੀ ਕੀਤੀਆਂ ਨਵੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਸਾਡੇ ਭੈਣ ਨਰਿੰਦਰ ਕੌਰ ਨੇ ਪੜ੍ਹ ਕੇ ਦੱਸਿਆ ਜਿਹੜਾ, ਉਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਰੂਪ ਦੱਸ ਦਿੰਦਾ ਕਿ ਕਿਸੇ ਨੂੰ ਸਮਝ ਲੱਗੀ ਹੈ ਤੁਹਾਨੂੰ, ਕਿਸੇ ਨੂੰ ਨਹੀਂ ਲੱਗੀ ਹੈ ਨਾ। ਇਹ ਮੋਹਾਲੀ ਤੋਂ ਜਿਹੜੇ ਸਾਡੇ ਸਮਾਜ ਦੇ ਆਗੂ ਨੇ, ਉਹਨਾਂ ਨੇ ਮਿਹਨਤ ਕਰਕੇ ਜੋ ਸਕੂਲਾਂ ਵਿੱਚ ਸਾਡੀਆਂ ਫੀਸਾਂ ਲੱਗਦੀਆਂ ਸੀਗੀਆਂ, ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਵਿੱਚ ਆਪਣਾ ਕੋਟਾ ਹੈਗਾ, ਉਹ ਬੱਚੇ ਸਾਡੇ ਸੀਟਾਂ ਦੇ ਮੁਤਾਬਕ ਫ੍ਰੀ ਐਡਮਿਸ਼ਨ ਕਰ ਸਕਦੇ ਆ, ਪੜ੍ਹ ਸਕਦੇ ਆ। ਲੇਕਿਨ ਜਿਹੜੇ ਪ੍ਰਾਈਵੇਟ ਸਕੂਲ ਸੀਗੇ ਉਹ ਸਾਡੇ ਬੱਚਿਆਂ ਨੂੰ ਉਹ ਫੀਸਾਂ ਨਹੀਂ ਜਿਹੜੀਆਂ ਲੈਂਦੇ ਸੀਗੇ, ਉਹ ਦਾਖਲੇ ਲੈਂਦੇ ਸੀਗੇ ਤੇ ਸੀਟਾਂ ਦਾ ਜ਼ਿਕਰ ਨਹੀਂ ਕਰਦੇ ਹੁੰਦੇ ਸੀਗੇ। ਉਹਦਾ ਤੁਹਾਨੂੰ ਜਿਹੜਾ ਤਰੀਕ ਦੱਸੀ ਹੋਈ ਹੈ ਨਰਿੰਦਰ ਕੌਰ ਨੇ, ਉਸ ਤਰੀਕ ਦੇ ਮੁਤਾਬਕ ਚੌਵੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਚ ਸਮੂਹ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮਹਿਕਮਾ ਹੈ ਬੱਚਿਆਂ ਨੂੰ ਪੜ੍ਹਾਉਣ ਵਾਲਾ, ਉਹਨਾਂ ਸਾਰਿਆਂ ਨੂੰ ਹਦਾਇਤ ਕਰ ਦਿੱਤੀ ਗਈ ਸੀਗੀ ਵੀ ਭਾਈ ਕੋਟੇ ਮੁਤਾਬਕ ਕੋਈ ਵੀ ਵੱਡਾ ਸਕੂਲ ਆ, ਹੈ ਨਾ, ਉਹ ਗਰੀਬ ਬੱਚਿਆਂ ਨੂੰ ਫ੍ਰੀ ਐਡਮਿਸ਼ਨਾਂ ਤੇ ਫ੍ਰੀ ਜਿਹੜੀਆਂ ਪੜ੍ਹਾਈ ਤੇ ਉਹਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ। ਤੇ ਸਰਕਾਰੀ 'ਚ ਵੀ ਅੱਜ ਕੱਲ੍ਹ ਤਾਂ ਹਰ ਜਗ੍ਹਾ ਤੇ ਤੁਸੀਂ ਸਕੂਲਾਂ 'ਚ ਪੁੱਛ ਲਓ, ਰਿਸ਼ਤੇਦਾਰੀਆਂ ਨੇ ਤੁਹਾਡੀਆਂ, ਸਰਕਾਰੀ 'ਚ ਵੀ ਕਹਿ ਰਹੇ ਨੇ ਫੀਸਾਂ ਦਿਓ ਜੀ, ਕਹਿ ਰਹੇ ਆ ਨਾ।
ਪਰ ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਕਾਨੂੰਨ ਬਣਾਇਆ, ਉਸ ਕਾਨੂੰਨ ਦੀ ਕਾਪੀ ਦੇ ਅਨੁਸਾਰ ਆ ਬਹੁਤ ਵੱਡੀ ਵੱਡੀ ਇੱਕ ਜਿੱਤ ਪ੍ਰਾਪਤ ਹੋਈ ਆ। ਇਸ ਦੇ ਸੰਬੰਧ ਵਿੱਚ ਇੱਕ ਸੋਮਵਾਰ ਨੂੰ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ, ਤਾਂ ਉਸ ਤੋਂ ਅਗਲੇ ਹਫਤੇ 'ਚ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ, ਉਸ ਤੋਂ ਅਗਲੇ ਹਫਤੇ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਨੂੰ ਆਪਾਂ ਦੇਣਾ ਹੈ ਕਿ ਭਾਈ ਇਹ ਜਿਹੜੀਆਂ ਫੀਸਾਂ ਨੇ ਇਹ ਚੌਵੀ ਤਰੀਕ ਤੋਂ ਆਰਡਰ ਹੋਏ ਆ, ਜਿਹੜੇ ਚੌਵੀ ਤਰੀਕ ਤੋਂ ਬਾਅਦ ਚ ਫੀਸਾਂ 'ਚ ਐਡਮਿਸ਼ਨਾਂ ਲਈਆਂ ਉਹ ਵਾਪਸ ਕੀਤੀਆਂ ਜਾਣ, ਤੇ ਅੱਗੇ ਤੋਂ ਇਸ ਹੁਕਮਾਂ ਦੀ ਪਾਲਣਾ ਕਰਕੇ ਸਾਡਾ ਜਿਹੜਾ ਮਾਨਯੋਗ ਪੰਜਾਬ ਪੰਜਾਬ ਹਰਿਆਣਾ ਹਾਈ ਕੋਰਟ ਦਾ ਹੁਕਮ ਆ, ਇਸ ਮੁਤਾਬਕ ਲੰਮੇ ਸਮੇਂ ਤੱਕ ਜਿੰਨਾ ਤੱਕ ਸਾਡੀ ਜਨਸੰਖਿਆ ਪੜ੍ਹ ਸਕੇ ਇਹਨੂੰ ਲਾਗੂ ਕੀਤਾ ਜਾਵੇ। ਠੀਕ ਆ ਬਈ, ਸਹਿਮਤ ਹੋ ਤੁਸੀਂ? ਤਾਂ ਇਸ ਵਾਸਤੇ ਇਹ ਆ ਸਮਾਜ ਦੀ ਜਿਹੜੀ ਹੈਗੀ ਸੇਵਾ, ਤੁਹਾਨੂੰ ਪਤਾ ਨਹੀਂ ਸੀਗਾ, ਮੈਂ ਤੁਹਾਨੂੰ ਆ ਕੇ ਦੱਸਿਆ। ਤੁਸੀਂ ਛਿਹੱਤਰ ਸਾਲ ਤੋਂ ਵੋਟਾਂ ਪਾਉਂਦੇ ਆਏ ਹੋ, ਪਾਉਂਦੇ ਆਏ ਨਾ?
ਹਾਂਜੀ।
ਹੁਣ ਸਤੱਤਰ ਸਾਲ ਲੱਗ ਗਿਆ। ਸਤੱਤਰ ਸਾਲ ਤੋਂ ਸਾਡੀ ਐਸੀ ਕੈਟਾਗਰੀ ਦੇ ਐਮ ਐਲ ਏ ਜਿਹੜੇ ਹੈਗੇ ਆ, ਉਹ ਉਹਨਾਂ ਨੇ ਕਦੀ ਤੁਹਾਡੀ ਪੜ੍ਹਾਈ ਦੀ ਗੱਲ ਕੀਤੀ?
ਨਹੀਂ।
ਨਹੀਂ। ਕਦੀ ਨਰੇਗਾ ਦੀ ਗੱਲ ਕੀਤੀ ਆ?
ਨਹੀਂ।
ਨਹੀਂ। ਹੁਣ ਆ ਪੰਚਾਇਤ ਦੇ ਪੈਲੀਆਂ, ਤੁਹਾਡੇ ਕੋਟੇ ਜਿਹੜੇ ਹੈਗੇ ਆ ਪੰਚਾਇਤ ਦੀਆਂ ਪੈਲੀਆਂ ਦੇ, ਕਿੰਨੀ ਤੁਹਾਨੂੰ ਹਿੱਸੇ 'ਚ ਜਿਹੜੀ ਬੋਲੀ ਦੇਣੀ ਆ ਉਹ ਸਰਕਾਰੀ ਕੋਟੇ 'ਚੋਂ, ਕਦੀ ਉਹਨਾਂ ਨੇ ਗੱਲ ਕੀਤੀ ਆ? ਤੁਹਾਨੂੰ ਆਪ ਨੂੰ ਇਕੱਠਿਆਂ ਹੋ ਕੇ ਸਮਝਣਾ ਪੈਣਾ ਸਾਡੇ ਹੱਕ ਕਿੱਥੇ ਪਏ ਆ, ਕਿੰਨੇ ਪਏ ਆ ਤੇ ਕਿਵੇਂ ਲੈਣੇ। ਜੇ ਤੁਸੀਂ ਇਕੱਠੇ ਹੋ ਜਾਓਗੇ ਤਾਂ ਆਉਣ ਵਾਲੇ ਸਮੇਂ ਤੇ ਆਪਣੇ ਆਪ ਨੂੰ ਤੁਸੀਂ ਮਜ਼ਬੂਤ ਬਣਾ ਸਕਦੇ ਹੋ, ਇਕੱਠੇ ਕਰ ਸਕਦੇ ਹੋ, ਤੇ ਆਉਣ ਵਾਲੀ ਜਿਹੜੀ ਸਾਡੀ ਬਿਰਾਦਰੀ ਦੀ ਜਨਸੰਖਿਆ ਆ ਰਹੀ ਆ ਉਹਨੂੰ ਅੱਗੇ ਤੁਸੀਂ ਇਹਨਾਂ ਲੋਕਾਂ ਦੀ ਗੁਲਾਮੀ ਤੋਂ ਬਾਹਰ ਕਰ ਸਕਦੇ ਹੋ। ਇਕੱਠੇ ਹੋਣਾ ਸਾਡੀ ਮਜਬੂਰੀ ਆ। ਆਓ ਇੱਕ ਮੱਤ, ਇੱਕ ਜੁੱਟ, ਇੱਕ ਵਿਚਾਰਧਾਰਾ ਨਾਲ ਇਕੱਠੇ ਹੋਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।